ਸਰਵਹਿੱਤਕਾਰੀ ਵਿੱਦਿਆ ਮੰਦਰ ਦੀ ਸੰਸਥਾ ਦੇ ਖਿਲਾਫ ਹੋਵੇ ਸਖਤ ਕਾਰਵਾਈ, ਕਿਹਾ ਸੀਨੀਅਰ ਬਸਪਾ ਆਗੂ ਖੁਸ਼ੀ ਰਾਮ, ਸਾਬਕਾ ਸਰਪੰਚ ਨੇ। ਪੂਰੇ ਦੇਸ਼ ਦੇ ਅੰਦਰ ਸਰਵਹਿੱਤਕਾਰੀ ਵਿੱਦਿਆ ਮੰਦਰ ਸੰਸਥਾ ਦੇ ਨਾਮ ਤੇ ਚੱਲ ਰਹੇ ਸਕੂਲਾਂ ਵਿੱਚ ਤੀਸਰੀ ਜਮਾਤ ਵਿੱਚ ਪੜ੍ਹਾਈ ਜਾ ਰਹੀ ਹਿੰਦੀ ਭਾਸ਼ਾ ਦੀ ਕਿਤਾਬ ਵਿੱਚ ਸਤਿਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਅਤੀ ਨਿੰਦਣਯੋਗ ਸ਼ਬਦਾਵਲੀ ਵਰਤੀ ਗਈ ਹੈ, ਜਿਸ ਦੇ ਵਿਰੋਧ ਵਿੱਚ ਅੱਜ ਬਸਪਾ ਵਰਕਰਾਂ ਵੱਲੋਂ ਐਸਡੀਐਮ ਫਿਲੌਰ ਅਤੇ ਡੀਐਸਪੀ ਫਿਲੌਰ ਨਾਲ ਮੁਲਾਕਾਤ ਕੀਤੀ। ਇਸ ਮੌਕੇ ਨੌਜਵਾਨ ਬਸਪਾ ਆਗੂ ਖੁਸ਼ੀ ਰਾਮ ਨੇ ਦੱਸਿਆ ਕਿ ਇਸ ਸੰਸਥਾ ਵੱਲੋਂ ਪਿੰਡ ਸ਼ੋਕਰਾਂ ਵਿਖੇ ਵੀ ਸਕੂਲ ਚਲਾਇਆ ਜਾ ਰਿਹਾ ਹੈ। ਉਸ ਸਕੂਲ ਦੇ ਵਿਦਿਆਰਥੀਆਂ ਨੇ ਇਸ ਬਾਰੇ ਦੱਸਿਆ ਤਾਂ ਇਸ ਕਿਤਾਬ ਨੂੰ ਪੜ੍ਹਿਆ ਬਹੁਤ ਬਹੁਤ ਦੁੱਖ ਲੱਗਾ, ਜੋ ਬਹੁਜਨ ਸਮਾਜ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਇਹ ਗੁਰੂ ਸਾਹਿਬ ਜੀ ਦੀ ਘੋਰ ਅਪਮਾਨ ਕੀਤਾ ਹੈ, ਜਿਸ ਨਾਲ ਪੂਰੇ ਸਮਾਜ ਅੰਦਰ ਭਾਰੀ ਰੋਸ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਸੰਸਥਾ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਇਸ ਸੰਸਥਾ ਵੱਲੋਂ ਚਲਾਏ ਜਾ ਰਹੇ ਸਕੂਲਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜੇਕਰ ਇਸ ਮਾਮਲੇ ਵਿੱਚ ਸਰਕਾਰ ਨੇ ਕਿਸੇ ਤਰ੍ਹਾਂ ਦੀ ਦੇਰੀ ਕੀਤੀ ਤਾਂ ਸਮੁੱਚਾ ਸਮਾਜ ਸੜਕਾਂ ਤੇ ਆਉਣ ਲਈ ਮਜਬੂਰ ਹੋ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਇਸ ਮੌਕੇ ਹੁਸਨ ਲਾਲ ਛੋਕਰਾ, ਤਿਲਕ ਰਾਜ ਅੱਪਰਾ, ਤੀਰਥ ਮੈਗੜਾ, ਚੱਕ ਸਾਬੂ, ਵਿਨੈ ਅੱਪਰਾ, ਰਾਮ ਲੁਭਾਇਆ, ਮਾਉਂ ਸਾਹਿਬ, ਸਰਬਜੀਤ ਸਾਬੀ ਸਰਪੰਚ ਰਾਮਗੜ੍ਹ, ਬਲਦੇਵ ਰਾਜ ਮੋਮੀ ਪਿੰਡ ਗੜਾ, ਬਲਵੀਰ ਬਿੱਟੂ ਪਾਲਾਂ, ਮਹਿੰਦਰ ਪਾਲ ਤੇਂਗ, ਅਮਰਜੀਤ ਮੋਨੂ ਪੰਚ, ਧਰਮ ਪਾਲ ਛੋਕਰਾ, ਪ੍ਰਿਥਵੀ ਰਾਜ ਲਾਡੀ ਗੜਾ, ਹੁਸਨ ਲਾਲ ਨੰਗਲ, ਅਮਰਦੀਪ ਟੀਨੂੰ, ਗੁਰਮੀਤ ਨੰਗਲ, ਰੌਬਿਨ ਹਰੀਪੁਰ, ਗੁਲਸ਼ਨ ਮਸੰਦ ਪੁਰ, ਰਜਿੰਦਰ ਰਾਜੂ ਪੰਚ, ਉਂਕਾਰ ਸਿੰਘ ਕਾਰੀ ਨੰਗਲ, ਸੋਨੂੰ ਨੰਗਲ, ਰਿੰਕੂ ਰਾਜ ਰਾਮਗੜ੍ਹ, ਰਾਜ ਕੁਮਾਰ ਅਤੇ ਚੰਦਰ ਸ਼ੇਖਰ ਆਦਿ ਹਾਜ਼ਰ ਸਨ। AP news Punjabi ਲਈ ਫਿਲੌਰ ਤੋਂ ਸਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰਪੰਚ ਸਾਹਿਬ, ਤੁਸੀਂ ਅੱਜ ਇੱਕ ਐਸਡੀਐਮ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਹੈਗੇ ਆ, ਤੁਸੀਂ ਮੰਗ ਪੱਤਰ ਦੇ ਕੇ ਆਏ ਹੈਗੇ ਆ ਸੰਸਥਾ ਦੇ ਖਿਲਾਫ, ਜਿਨ੍ਹਾਂ ਨੇ ਇੱਕ ਕਿਤਾਬ ਛਾਪੀ ਹੈਗੀ ਆ, ਹਿੰਦੀ ਸਬਜੈਕਟ ਹੈਗਾ, ਉਹਦੇ ਵਿੱਚ ਰਵਿਦਾਸ ਜੀ ਮਹਾਰਾਜ ਬਾਰੇ ਕਾਫੀ ਕੁਝ ਗਲਤ ਲਿਖਿਆ ਹੋਇਆ। ਕੀ ਸਾਰਾ ਮਾਮਲਾ ਹੈਗਾ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਰਬਹਿਤਕਾਰੀ ਵਿੱਦਿਆ ਮੰਦਰ ਦੀ ਸੰਸਥਾ ਜਿਹੜੀ ਪੂਰੇ ਦੇਸ਼ ਦੇ ਅੰਦਰ ਸਕੂਲ ਚਲਾ ਰਹੀ ਆ ਔਰ ਸਾਡੇ ਮਹਾਨ ਮਹਾਪੁਰਸ਼ ਜਗਤ ਗੁਰੂ ਜਗਤ ਪਿਤਾਮਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਰੇ ਜਿਹੜੀ ਤੀਸਰੀ ਜਮਾਤ ਦੇ ਵਿੱਚ 8ਵਾਂ ਲੈਸਨ ਹਿੰਦੀ ਭਾਸ਼ਾ ਦਾ, ਉਹਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਦੀ ਜੀਵਨੀ ਨੂੰ ਜਿਹੜਾ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ ਔਰ ਐਡੀ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ, ਜਿਹਦਾ ਅਸੀਂ ਪੂਰਾ ਵਿਰੋਧ ਕਰਦੇ ਹਾਂ। ਅਤੀ ਨਿੰਦਣਯੋਗ ਸ਼ਬਦ ਵਰਤੇ ਗਏ ਆ, ਜਿਨ੍ਹਾਂ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਔਰ ਇਹਦੇ ਨਾਲ ਨਾਲ ਇਹ ਜਿਹੜਾ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਅਸੀਂ ਦਿੱਤਾ, ਉਹ ਧਿਆਨ ਚ ਲਿਆਂਦਾ ਕਿ ਐਸਡੀਐਮ ਫਿਲੌਰ ਦੀ ਸਬ ਡਿਵੀਜ਼ਨ ਦੇ ਅੰਦਰ ਦੋ ਜਿਹੜੇ ਇਹ ਸੰਸਥਾ ਸਕੂਲ ਚਲਾ ਰਹੀ ਹੈ, ਇੱਕ ਨੂਰਮਹਿਲ ਸ਼ਹਿਰ ਦੇ ਅੰਦਰ, ਇੱਕ ਸ਼ੋਕਰਾਂ ਪਿੰਡ ਅੱਪਰੇ ਦੇ ਨਾਲ ਚਲਾ ਰਹੀ ਹੈ। ਅਸੀਂ ਐਸਡੀਐਮ ਸਾਹਿਬ ਨੂੰ ਮੰਗ ਕੀਤੀ ਆ ਕਿ ਤੁਰੰਤ ਇਹ ਦੋ ਸਕੂਲਾਂ ਨੂੰ ਸੱਦ ਕੇ ਪਹਿਲੀ ਜਿਹੜੀ ਡਿਮਾਂਡ ਇਹ ਹੈ ਕਿ ਬੁੱਕ ਨੂੰ ਹਟਾਇਆ ਜਾਵੇ ਔਰ ਇਹਦੇ ਵਿੱਚ ਜੇਕਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਉੱਤੇ ਕੋਈ ਸਿਰਲੇਖ ਦੇਣਾ ਤਾਂ ਉਹਨੂੰ ਸੁਚੱਜੇ ਢੰਗ ਦੇ ਨਾਲ ਉਹਨਾਂ ਦੀ ਅੱਛੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਵੇ ਔਰ ਜੋ ਬਾਰ-ਬਾਰ ਉਸ ਦੇ ਵਿੱਚ ਮੋਚੀ ਸ਼ਬਦ ਦੀ ਵਰਤੋਂ ਕੀਤੀ ਗਈ ਆ ਤਾਂ ਕਿ ਆਉਣ ਵਾਲਾ ਸਾਡਾ ਭਵਿੱਖ ਉਹ ਗੁਰੂ ਰਵਿਦਾਸ ਮਹਾਰਾਜ ਦੀ ਸਿਖਾਈ ਹੋਈ ਸਿੱਖਿਆ ਤੋਂ ਵਾਂਝਾ ਹੋ ਕੇ ਗੁਰੂ ਰਵਿਦਾਸ ਨੂੰ ਸਿਰਫ ਇੱਕ ਮੋਚੀ ਸਮਝੇ, ਇਦਾਂ ਦੀ ਜਿਹੜੀ ਸ਼ਬਦ ਇਦਾਂ ਦੇ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਦੇ ਦਿਮਾਗ ਦੇ ਵਿੱਚ ਗੱਲ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅਸੀਂ ਡਿਮਾਂਡ ਕਰਦੇ ਹਾਂ ਕਿ ਜਲਦੀ ਇਹ ਦੋਵਾਂ ਸਕੂਲਾਂ ਨੂੰ ਸੀਲ ਕੀਤਾ ਜਾਵੇ ਔਰ ਇਹਨਾਂ ਦੀਆਂ ਜਿਹੜੀਆਂ ਵਿੱਦਿਅਕ ਜਿਹੜੇ ਆ ਸਰਟੀਫਿਕੇਟ ਆ, ਜਿਹੜੇ ਸੰਸਥਾ ਕੋਲ ਰਜਿਸਟ੍ਰੇਸ਼ਨ ਸਰਟੀਫਿਕੇਟ ਆ, ਉਹਨੂੰ ਰੱਦ ਕੀਤਾ ਜਾਵੇ। ਔਰ ਪੂਰੇ ਦੇਸ਼ ਦੇ ਅੰਦਰ ਅਸੀਂ ਮੰਗ ਕਰਦੇ ਹਾਂ ਕਿ ਜਿੱਥੇ ਰਵਿਦਾਸੀਆ ਸਮਾਜ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਇੱਥੇ ਸਕੂਲ ਚੱਲ ਰਹੇ ਆ, ਇਹਨਾਂ ਦਾ ਤੀਜੀ ਜਮਾਤ ਦਾ 8ਵਾਂ ਲੈਸਨ ਹਿੰਦੀ ਦਾ, ਉਹਨੂੰ ਤੁਰੰਤ ਚੈੱਕ ਕੀਤਾ ਜਾਵੇ। ਜੇਕਰ ਕਿਸੇ ਵੀ ਸਕੂਲ 'ਚ ਇਦਾਂ ਦੀ ਭਾਸ਼ਾ ਦੀ ਵਰਤੋਂ ਕੀਤੀ ਗਈ ਆ ਤਾਂ ਉਹਦੇ ਖਿਲਾਫ ਪੂਰਾ ਸਮਾਜ ਐਜੀਟੇਸ਼ਨ ਕਰੇ ਔਰ ਇਹਨਾਂ ਸਕੂਲਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜੇਕਰ ਇਦਾਂ ਦੇ ਹਾਲਾਤ ਪੈਦਾ ਹੋਏ ਕਿ ਇਹ ਸਕੂਲ ਸਾਡੇ ਨਾਲ ਟਕਰਾਅ ਵਾਲਾ ਮਾਹੌਲ ਬਣਾਵੇ ਕਿ ਅਸੀਂ ਨਹੀਂ ਬੰਦ ਕਰਦੇ, ਤਾਂ ਮਜਬੂਰਨ ਸਮਾਜ ਨੂੰ ਸੜਕ ਤੇ ਆਉਣਾ ਪਊਗਾ। ਇਹ ਅਸੀਂ ਅੱਜ ਮੰਗ ਕਰਕੇ ਆਏ ਹਾਂ ਐਸਡੀਐਮ ਸਾਹਿਬ ਨੂੰ ਔਰ ਅਸੀਂ ਡੀਐਸਪੀ ਫਿਲੌਰ ਸਾਹਿਬ ਨੂੰ ਵੀ ਇੱਕ ਲੈਟਰ ਜਾਰੀ ਕਰ ਐਪਲੀਕੇਸ਼ਨ ਦੇਣ ਲੱਗੇ ਹਾਂ ਕਿ ਇਹਨਾਂ ਦੇ ਉੱਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮੁਕੱਦਮਾ ਦਰਜ ਕੀਤਾ ਜਾਵੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।